ਵੀਡੀਓ ਬਣਾਉਣੀ ਆ, ਉਹ ਦੁਨੀਆ ਮਾਡਲ ਟਾਊਨ ਚੱਲ ਜਾਇਆ ਕਰ।
ਅੱਛਾ, ਇੱਥੋਂ ਲੈ ਲਾ। ਕਹਿੰਦਾ ਵੀਡੀਓ ਬਣਾਉਣੀ ਹੁੰਦੀ ਆ ਤਾਂ ਮਾਡਲ ਟਾਊਨ ਚੱਲ ਜਾਇਆ ਕਰ ਯਾਰ। ਦੇਖ ਲਾ ਬਾਬਾ। ਆਪਾਂ ਹੁਣ ਚੱਲਦੇ ਆਂ ਮੰਗੂ ਦੀ ਦੁਕਾਨ ਤੇ, ਉੱਥੇ ਵੀ ਬੰਦੇ, ਉਹ ਇੱਕ ਭੰਗੜਾ ਪਾਉਣ ਡਿਆ। ਹਾਂਜੀ ਭਾਈ, ਇਹ ਭੰਗੜਾ ਕਾਹਦੇ ਪਾਉਣ ਡਏ ਆ? ਮੀਂਹ ਦੀ ਖੁਸ਼ੀ 'ਚ। ਆ ਮੁੱਛਾਂ ਤੇਰੀਆਂ ਬੜੀਆਂ ਖਤਰਨਾਕ ਆ ਓਏ। ਉਹ ਨਿੰਬੂ ਲਿਆਓ ਯਾਰ, ਮੁੰਡੇ ਦੀਆਂ ਮੁੱਛਾਂ ਤੇ ਨਿੰਬੂ ਟਿਕਾਈਏ। ਇਹ ਲੈ ਦੱਸ ਯਾਰ, ਇਹਨੂੰ ਉਹਦੇ ਮੀਂਹ ਦੀ ਕਿੰਨੀ ਖੁਸ਼ੀ ਚੜ੍ਹੀ ਆ। ਮੀਂਹ ਦੀ ਖੁਸ਼ੀ ਕਾਹਦੇ, ਅੱਜ ਕੰਮ ਤੇ ਨਹੀਂ ਜਾਣਾ ਪਿਆ? ਹੈਂ? ਲੈ ਦੱਸ ਆ ਦੇ। ਹੈਂ?
MP ਵਾਲੇ ਖਾਧੇ ਆ। ਉਹ ਗੱਲਬਾਤ।
ਨਹੀਂ ਨਹੀਂ, ਮੁੰਡਾ ਬੀਬਾ ਆ ਯਾਰ, ਏਦਾਂ ਨਾ ਵਿੱਚ ਵਲੌਗ 'ਚ ਹੀ ਯਾਰ, ਉਹ ਤਾਂ ਵਿਚਾਰੇ ਦੀ। ਲੈ, ਉਹ ਦੇ, ਆ ਦੇ, ਆ ਦੇ।
ਚੱਕ ਲਿਆਉਂਦਾ ਮਾੜੀ ਜਿਹੀ ਕੋਕੇ।
ਹਾਂ। ਆ ਸਟੈਪ। ਵਿਆਹ ਚੱਲਦੇ ਆ, ਉੱਥੇ ਭੰਗੜੇ ਪਾਉਣ ਚੱਲ ਜਾਇਆ ਕਰ ਯਾਰ, ਤੂੰ ਭੰਗੜਾ ਵਧੀਆ ਪਾਉਣਾ। ਲਾਲਾ ਜੀ, ਤੁਸੀਂ ਅੱਜ ਛੁੱਟੀ ਕੀਤੀ ਆ ਜਾਂ?
ਹਾਂ ਵੀਰੇ, ਆ
ਮੀਂਹ ਪਿਆ ਆ, ਕੀ ਕਹਿਣਾ ਚਾਹੁੰਦੇ ਆ?
ਵਾਲ ਕਟਾਉਣੇ ਸੀਗੇ, ਤਾਂ ਆਇਆ।
ਤੇ ਮੀਂਹ ਮੂੰਹ ਦਾ ਕਿੱਦਾਂ, ਵਧੀਆ ਪੈ ਗਿਆ ਕਿ ਨਹੀਂ, ਮਾੜਾ ਹੋਇਆ?
ਵਧੀਆ, ਨਜ਼ਾਰੇ ਪੂਰੇ ਆ ਮੀਂਹ ਦੇ।
ਇੱਧਰ ਦੇਖ ਕੇ ਕਹਿ ਦੇ ਯਾਰ, ਕਿਹੜਾ ਕੈਮਰੇ ਵਾਲੇ ਤੈਨੂੰ ਕੁਛ ਕਹਿਣ ਲੱਗੇ।
ਨੰਬਰ ਮੈਂ ਸੈਂਡ ਕਰਦਾ ਜੀ।
ਹਾਂਜੀ ਅੰਕਲ ਜੀ, ਇਹ ਜਿੱਦਾਂ ਹੁਣ ਮੀਂਹ ਪਿਆ ਆ 3 ਮਹੀਨਿਆਂ ਬਾਅਦ, ਤੇ ਇਹਦਾ ਮੀਂਹ ਦਾ ਫਾਇਦਾ ਆ ਕਿ ਨੁਕਸਾਨ ਆ ਜੀ?
ਦੇਖੋ ਜੀ, ਫਾਇਦਾ ਤਾਂ ਜਿਹੜੇ ਬਜ਼ੁਰਗ ਆ, ਬੱਚੇ ਆ, ਉਹਨਾਂ ਵਾਸਤੇ ਤਾਂ ਬਹੁਤ ਫਾਇਦਾ ਆ, ਕਿਉਂਕਿ ਬਿਮਾਰੀਆਂ ਤੋਂ ਰਹਿਤ ਹੋ ਜਾਣਗੇ।
ਰੇਸ਼ਾ ਜ਼ੁਕਾਮ ਬਹੁਤ ਹੋਈ ਜਾਂਦਾ ਸੀ।
ਰੇਸ਼ਾ ਜ਼ੁਕਾਮ ਬਹੁਤ ਹੁੰਦਾ ਸੀ। ਬਾਕੀ ਫਸਲਾਂ ਵਾਸਤੇ ਵੀ ਸਹੀ ਆ।
ਉਹਨਾਂ ਨੂੰ ਵੀ ਘੇ ਦਾ ਕੰਮ ਕਰਨਾ।
ਘੇ ਦਾ ਕੰਮ ਕਰਨਾ।
ਤੇ ਜਦੋਂ ਬਜ਼ੁਰਗਾਂ ਨੂੰ ਹੁਣ ਜਿੱਦਾਂ ਤੁਸੀਂ ਚਾਹ ਪੀਂਦੇ ਪਏ ਆ, ਤੁਹਾਡੇ ਹੱਥ 'ਚ ਚਾਹ ਆ, ਲੋਈ ਲੱਤਾਂ ਤੇ ਲਈ ਆ, ਟੋਪੀ ਸਿਰ ਤੇ ਲਈ, ਠੰਡ ਤਾਂ ਨਹੀਂ ਮਹਿਸੂਸ ਹੁੰਦੀ?
ਠੰਡ ਤਾਂ ਮਹਿਸੂਸ ਹੁੰਦੀ ਆ।
ਮਤਲਬ ਦੁੱਖ ਕੱਟ ਕੇ ਹੀ ਸੁੱਖ ਮਿਲਦਾ ਹੈ।
ਹਾਂ।
ਮਤਲਬ ਬਿਮਾਰੀਆਂ ਤੋਂ ਬਚਾਅ ਰਹੂਗਾ। ਅੰਕਲ ਇੱਧਰ ਫੋਨ 'ਚ ਲੱਗੇ ਆ। ਭਾਜੀ, ਮੀਂਹ ਦਾ ਫਾਇਦਾ ਹੈ ਕਿ ਨੁਕਸਾਨ ਹੈ ਜੀ?
ਬਿਲਕੁਲ ਫਾਇਦਾ।
ਚੜ੍ਹਦੀ ਕਲਾ ਜਾਂ?
ਬਿਲਕੁਲ।
ਠੰਡ ਠੁੰਡ ਦਾ ਕੋਈ ਚੱਕਰ ਨਹੀਂ ਨਾ? ਹਾਂ ਚਾਚੇ, ਤੁਸੀਂ?
ਬਹੁਤ ਵਧੀਆ ਹੋ ਗਿਆ ਜੀ, ਮੀਂਹ ਪੈ ਗਿਆ ਤਾਂ।
ਤੇ ਕੀ ਨੁਕਸਾਨ ਕੀ ਹੋ ਰਿਹਾ ਸੀ ਮੀਂਹ ਨਹੀਂ ਪੈ ਰਿਹਾ ਸੀ ਤਾਂ?
ਨੁਕਸਾਨ ਆ, ਬਿਮਾਰੀਆਂ ਵੱਧਦੀਆਂ ਸੀ, ਪ੍ਰਦੂਸ਼ਣ ਵੱਧਦਾ ਸੀ, ਮੀਂਹ ਨਾਲ ਪ੍ਰਦੂਸ਼ਣ ਵੀ ਘਟਦਾ।
ਮੈਂ ਦੀਵਾਲੀ ਤੋਂ ਬਾਅਦ ਪਿਆ ਵੀ ਹੈ ਨਹੀਂ ਨਾ ਮੀਂਹ, ਜਦੋਂ ਤੋਂ ਦੀਵਾਲੀ ਚੱਲਣ ਡਈ ਆ।
ਹਾਂ ਹਾਂ, ਇਹ ਤਾਂ ਬਹੁਤ ਵਧੀਆ ਹੋ ਗਿਆ, ਪੈ ਗਿਆ।
ਮਤਲਬ ਸਾਹ ਲੈਣ ਵਿੱਚ ਵੀ ਦਿੱਕਤ ਆਉਂਦੀ ਸੀ ਨਾ। ਹਾਂਜੀ, ਹਾਂਜੀ। ਆ ਜਿੱਦਾਂ ਕਈ ਬਿਮਾਰੀਆਂ, ਜਿੱਦਾਂ ਇੱਕਦਮ ਸਰੀਰ ਵੀ ਬੰਦੇ ਛੱਡਣ ਡਏ ਸੀ ਸਿਆਣੇ, ਕਿਉਂਕਿ ਮੌਸਮ ਬਹੁਤ ਗੰਦਲਾ ਹੋਇਆ ਸੀ।
ਸਹੀ ਗੱਲ ਹੈ ਜੀ।
ਹੁਣ ਸਾਹ ਲੈਣ ਵਿੱਚ ਸੁਖਾਲਾ ਆ ਹੁਣ ਜੀ?
ਹਾਂਜੀ, ਇੱਧਰ ਇੱਕ ਮਿੰਟ ਠਹਿਰਿਆ, ਗੱਲ ਕਰਨੀ ਮਾੜੀ ਜਿਹੀ।
ਹਾਂਜੀ, ਕਰਾਓ ਗੱਲ। ਹਾਂਜੀ ਚਾਚਾ ਜੀ। ਚਾਚਾ।
ਇਹ ਤਾਂ ਕਹਿੰਦੇ ਮੀਂਹ ਪੈ ਗਿਆ, ਨਾਲੇ ਪੁੰਨ ਤਾਂ ਨਾਲੇ ਫਲੀਆਂ। ਕਿਉਂ ਜੀ, ਬੱਚਿਆਂ ਲਈ, ਸਿਆਣਿਆਂ ਲਈ, ਬਜ਼ੁਰਗਾਂ ਲਈ ਇਹ ਪੁੰਨ ਦਾ ਕੰਮ ਇੱਕ ਹੋ ਗਿਆ ਜਿਹੜਾ ਮੀਂਹ ਪੈ ਗਿਆ। ਬਹੁਤ ਵਧੀਆ, ਬਿਮਾਰੀਆਂ ਤੋਂ ਰਹਿਤ ਹੋ ਗਏ, ਪ੍ਰਦੂਸ਼ਣ ਤੋਂ ਰਹਿਤ ਹੋ ਗਏ, ਤਾਂ ਫਸਲਾਂ ਲਈ ਤਾਂ ਘੇ ਦਾ ਹੀ ਕੰਮ ਕੀਤਾ ਜੀ ਇਹਨੇ।
ਮੈਂ ਇੰਦਰ ਦੇਵਤਾ ਨੇ ਉੱਤੋਂ ਵੱਡੀ ਬਾਲਟੀ ਡੋਲ੍ਹਤੀ ਹੈ ਨਾ।
ਵਧੀਆ ਜੀ, ਹਾਂਜੀ।
ਵੱਡੀ ਬਾਲਟੀ ਡੋਲ੍ਹਤੀ ਭਾਜੀ ਉਹਨੇ।
ਇਹ ਮੀਂਹ ਪੈ ਗਿਆ ਆ, ਕਿੱਦਾਂ ਦਾ ਮਹਿਸੂਸ ਹੁੰਦਾ ਹੁਣ?
ਮਹਿਸੂਸ ਭਾਈ ਯਾਰ ਬਹੁਤ ਯਾਰ ਹੋਰ ਤਰ੍ਹਾਂ ਦੀ ਹੋ ਰਿਹਾ ਭਾਈ, ਠੰਡ ਜਿਹੀ ਮਹਿਸੂਸ ਹੋ ਰਹੀ ਹੈ ਕਿੱਦਾਂ ਆਪਣੇ ਹਨਾ, ਸ਼ਾਂਤੀ ਸ਼ਾਂਤੀ ਮਾਹੌਲ ਜਿਹਾ ਹੋਰ ਹੀ ਤਰ੍ਹਾਂ ਦਾ, ਐਨ ਮੌਸਮ ਠੰਡਾ ਜਿਹਾ ਹੋਇਆ ਪਿਆ ਭਾਈ, ਠੰਡ ਹੋ ਗਈ ਆ ਹੁਣ, ਚਿੱਕੜ ਮੀਂਹ ਦਾ ਮੌਸਮ ਆ ਹੁਣ। ਦੇਖੋ ਭਾਈ ਅੱਗੇ ਕੀ ਬਣਦਾ ਆ ਕੀ ਨਹੀਂ ਬਣਦਾ, ਹਜੇ ਕਹਿ ਨਹੀਂ ਸਕਦੇ।
ਨਹੀਂ, ਦਿਹਾੜੀ ਧੂੜੀ ਤੇ ਨਹੀਂ ਟੁੱਟੀ?
ਦਿਹਾੜੀ ਟੁੱਟਦੀਆਂ ਭਾਈ ਯਾਰ, ਉਦੋਂ ਕਦੋਂ ਬਾਹਰ ਕੰਮ ਚੱਲਦਾ ਤਾਂ ਉਦੋਂ ਕੰਮ ਖਰਾਬ ਹੁੰਦਾ ਭਾਈ ਯਾਰ, ਅਗਲੇ ਜਵਾਬ ਦੇ ਦਿੰਦੇ ਵੀ ਪਰਸੋਂ ਨੂੰ ਚੱਲਾਂਗੇ, ਚੌਥ ਨੂੰ ਚੱਲਾਂਗੇ, ਵੀ ਇੱਦਾਂ ਕਰਦੇ ਆ ਭਾਈ।
ਪਰ ਮੌਸਮ ਦੇ ਯਾਰ ਆਹ ਮੀਂਹ ਪੈਣਾ ਵੀ ਜ਼ਰੂਰੀ ਸੀ, ਕੋਈ ਬੰਦੇ ਬਿਮਾਰ ਵੀ ਹੋ ਰਹੇ ਸੀ।
ਹਾਂ ਭਾਈ, ਮੈਂ ਤੁਹਾਡੀ ਗੱਲ ਨਾਲ ਸਹਿਮਤ ਹਾਂ, ਮੀਂਹ ਪੈਣਾ ਚ ਹੈਗਾ ਜ਼ਰੂਰੀ ਸੀ ਤਾਂ ਪਰ
ਨਹੀਂ, ਤੈਨੂੰ ਸਹਿਮਤ ਹੋਣਾ ਹੀ ਪੈਣਾ, ਨਹੀਂ ਤੇ ਮੈਂ ਕਰਾ ਲੈਣਾ ਸਹਿਮਤ।
ਨਹੀਂ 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 ਭਾਈ।
ਲੋ ਵੀ ਆਪਾਂ ਪਹੁੰਚੇ ਆ ਬਗੀਚੀ ਮਹੱਲੇ 'ਚ। ਵੀਰਾ, ਮੀਂਹ ਪਿਆ ਆ, ਕੀ ਕਹਿਣਾ ਚਾਹੁੰਦਾ, ਵਧੀਆ ਹੋਇਆ ਜਾਂ ਕਿੱਦਾਂ ਮਾੜਾ ਹੋਇਆ?
ਭਾਜੀ ਦੇਖੋ, ਹੁਣ ਮੀਂਹ ਆਏ ਤਾਂ ਕੁਦਰਤੀ ਰੱਬ ਵੱਲੋਂ ਆ ਹਨਾ ਵੀ ਇਹ ਤਾਂ ਪੈਣਾ ਆ, ਪਰ ਗੱਲ ਇਹ ਆ ਵੀ ਜੇ ਹੁਣ ਆਹ ਸੜਕਾਂ ਸਹੀ ਹੋਣ, ਨਾ ਟੁੱਟੀਆਂ ਹੋਣ ਤੇ ਨਾ ਖਰਾਬਾ ਨਾ ਹੋਵੇ, ਕਿਉਂਕਿ ਪਾਣੀ ਖੜਾ ਹੁੰਦਾ ਆ ਸਾਰਾ, ਫਿਰ ਨਾਲੀਆਂ ਵੀ ਬਲੌਕ ਹੋ ਜਾਂਦੀਆਂ ਆ, ਸਮਾਨ ਰੁੜ ਕੇ ਤੇ ਬਾਅਦ ਚੋਂ ਮੱਛਰ ਪੈਦਾ ਹੁੰਦਾ। ਤੁਹਾਨੂੰ ਪਤਾ ਠੰਡ ਨਾਲ ਤਾਂ ਲੋਕੀ ਅੱਗੇ ਬਿਮਾਰ ਹੋਣ ਡਏ ਤੇ ਇਦਾਂ ਹੁਣ ਹੋਰ ਬਿਮਾਰੀ ਵਧੂਗੀ। ਵੀ ਇਹ ਤਾਂ ਚਾਹੁੰਦੇ ਵੀ ਜਿੰਨੀ ਹੋ ਸਕਦਾ ਜਲਦੀ ਤੋਂ ਜਲਦੀ ਇਹ ਸੜਕ ਬਣੇ ਤੇ ਪਾਣੀ ਦੇ ਨਿਕਾਸ ਦਾ ਕੋਈ ਵਧੀਆ ਪ੍ਰਬੰਧ ਕੀਤਾ ਜਾਵੇ। ਸਾਡੀ ਅਪੀਲ ਆ ਇਹ ਸਾਡੇ ਪਿੰਡ ਦੀ ਪੰਚਾਇਤ ਨੂੰ, ਸਰਪੰਚ ਸਾਹਿਬ ਨੂੰ।
ਹਾਂਜੀ, ਇਹ ਹਾਂਜੀ, ਆਹ ਨੌਜਵਾਨ ਨੇ ਵੀ ਇੱਕ ਅਪੀਲ ਕੀਤੀ ਆ, ਬੇਨਤੀ ਪ੍ਰਵਾਨ ਕੀਤੀ ਜਾਵੇ। ਆ ਜਿਹੜੇ ਇਸ ਵੇਲੇ ਆਹ ਦੇਖ ਲਓ ਜੀ, ਇਹ ਨੌਜਵਾਨਾਂ ਨੇ ਜਿਹੜੀ ਅਪੀਲ ਕੀਤੀ ਆ। ਭਾਈ, ਤੁਸੀਂ ਕੋਈ ਸੁਨੇਹਾ ਦੇਣਾ ਚਾਹੁੰਦੇ ਹੋ? ਮੀਂਹ ਪਿਆ, ਦਿਹਾੜੀ ਤੇ ਨਹੀਂ ਟੁੱਟੀ ਅੱਜ?
ਟੁੱਟੀ ਆ ਭਾਈ, ਟੁੱਟੀ ਆ ਦਿਹਾੜੀ ਤਾਂ।
ਤੇ ਪਰ ਉਹ ਮੀਂਹ ਕਹਿੰਦੇ ਲੋਕ ਬਿਮਾਰ ਹੋ ਰਹੇ ਸੀ, ਮੀਂਹ ਪੈਣਾ ਵੀ ਚਾਹੀਦਾ ਸੀ।
ਹਾਂਜੀ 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 ਹਾਂਜੀ।
ਹੈ ਸੁੱਕੀ ਠੰਡ ਪੈਂਦੀ ਸੀ?
ਸੁੱਕੀ ਠੰਡ ਪੈਣ ਡਈ ਸੀ। ਹਾਂ, ਮੀਂਹ ਪੈ ਕੇ ਵਧੀਆ ਹੋ ਗਿਆ ਤਾਂ।
ਵਧੀਆ ਹੋ ਗਿਆ ਨਾ ਹੁਣ, ਕੰਮ ਕਾਰ ਵਧੀਆ ਰੂਹ ਨਾਲ ਕਰ ਹੋਊਗਾ।
ਹਾਂ, ਹਾਂਜੀ ਹਾਂਜੀ।
ਠੀਕ ਹੈ ਜੀ। ਅੰਕਲ, ਮੀਂਹ ਪਿਆ ਆ, ਵਧੀਆ ਹੋਇਆ ਜਾਂ ਕਿੱਦਾਂ ਮਾੜਾ ਹੋਇਆ?
ਵਧੀਆ, ਮਾੜਾ ਕਾਹਦਾ?
ਮਤਲਬ ਠੰਡ ਠੁੰਡ ਤਾਂ ਨਹੀਂ ਲੱਗਦੀ?
ਨਾ, ਠੰਡ ਨਹੀਂ ਸਾਨੂੰ ਲੱਗਦੀ।
ਤੇ ਜਿੱਦਾਂ ਮਤਲਬ ਜਿਹੜੇ ਬੰਦੇ ਬਿਮਾਰ ਬਮੂਰ ਹੋਣ ਡਏ ਸੀ, ਉਹ ਸਹੀ ਹੋ ਗਏ ਨਾ? ਯਾਰ ਖਾਜ ਵੀਡੀਓ 'ਚ ਕਰੀ ਜਾਣਾ ਅੰਕਲ, ਬਾਅਦ 'ਚ ਕਰ ਲਈ। ਚੱਲ ਕਹਿੰਦਾ ਅੰਕਲ। ਇਹ ਸਾਡਾ ਅੰਕਲ ਆ, ਇੱਧਰ ਨੌਜਵਾਨ ਬ੍ਰਦਰ। ਹੋਰ ਭਰਾ? ਹਾਂਜੀ, ਆ ਨੌਜਵਾਨ ਤੇ ਬੱਚੇ ਇੱਧਰ ਖੜੇ ਆ ਤੇ ਉਹਨਾਂ ਨਾਲ ਵੀ ਗੱਲਬਾਤ ਕਰਦੇ ਆ। ਹਾਂਜੀ ਭਾਜੀ, ਇਹ ਮੀਂਹ ਪਿਆ ਆ, ਮਤਲਬ ਇੰਨੇ ਚਿਰ ਬਾਅਦ, 3 ਮਹੀਨਿਆਂ ਬਾਅਦ, ਕੀ ਕਹਿਣਾ ਚਾਹੁੰਦੇ ਆ?
ਬਹੁਤ ਵਧੀਆ ਹੋਇਆ ਭਾਈ, ਜੇ ਮੀਂਹ ਪੈ ਗਿਆ ਤਾਂ ਲੋਕਾਂ ਨੂੰ ਖਾਂਸੀ ਜ਼ੁਕਾਮ ਹੋ ਰਿਹਾ, ਜਿਹੜਾ ਬਿਮਾਰ ਹੋ ਰਹੇ ਆ ਉਹ ਘਟ ਜੂਗੇ, ਜਿਹੜੇ ਡਾਕਟਰਾਂ ਦੇ ਰੋਜ਼ ਤੁਰੇ ਰਹਿੰਦੇ ਆ ਉਹਨਾਂ ਦਾ ਖਰਚਾ ਬਚੂਗਾ। ਬਸ ਹੋਰ ਤਾਂ ਭਾਈ
ਫਾਇਦਾ ਹੀ ਆ ਇਹਦਾ, ਮੀਂਹ ਦਾ ਫਾਇਦਾ ਹੀ ਆ ਨਾ ਭਾ। ਤੁਸੀਂ ਦੱਸੋ ਜੀ, ਤੁਸੀਂ ਦੱਸੋ ਭਾਜੀ, ਫਾਇਦਾ ਕਿੰਨਾ ਕੁ
ਹਾਂਜੀ ਹਾਂਜੀ।
ਬਹੁਤ ਜ਼ਿਆਦਾ ਫਾਇਦਾ। ਕੁੜੀ ਸਾਡੀ ਬਿਮਾਰ ਸੀਗੀ ਆ, ਬਾਰਿਸ਼ ਪਈ ਤਾਂ ਥੋੜੀ ਹੁਣ ਕੋਈ ਸਹੀ ਹੋ ਗਈ ਅੱਗੇ ਨਾਲੋਂ।
ਇੱਧਰ ਵੀ ਭਾਈ, ਇੱਧਰ ਵੀ ਪਈ ਆ।
ਹੈ ਜੀ? ਇਹ ਬਿਮਾਰ ਸੀ?
ਹਾਂਜੀ, ਬਿਮਾਰ ਸੀਗੀ, ਕੱਲ ਬਾਰਿਸ਼ ਪਈ ਤਾਂ ਜ਼ੁਕਾਮ ਜ਼ੁਕੂਮ ਥੋੜਾ ਘਟਿਆ ਲਾ ਦਾ, ਦਵਾਈ ਦਵੂਈ ਖਵਾਈ ਆ ਤੇ ਜ਼ੁਕਾਮ।
ਕਿਹੜੀ ਕਲਾਸ ਚ ਪੜ੍ਹਦੇ ਭੈਣ ਜੀ? ਚੌਥੀ ਚ। ਆ ਕੁੜੀ, ਤੂੰ ਕਿਹੜੀ ਚ? ਫਿਫਥ ਚ। ਤੇ ਹੁਣ ਜਿੱਦਾਂ ਮਤਲਬ ਠੀਕ ਆ ਤੁਸੀਂ ਹੁਣ? ਆ ਦੇਖ ਲਓ ਜੀ, ਇਹ ਬੱਚੇ ਜਿਹੜੇ ਜੀਂਦਾ ਜਾਗਦਾ ਸਬੂਤ ਆ ਵੀ ਇਹ ਮੀਂਹ ਪੈਣ ਤੋਂ ਬਾਅਦ ਸਹੀ ਹੋ ਗਏ ਆ, ਕਿਉਂਕਿ ਦੀਵਾਲੀ ਤੋਂ ਬਾਅਦ ਮੀਂਹ ਪਿਆ ਵੀ ਨਹੀਂ ਹੈਗਾ।
ਬਿਲਕੁਲ ਬਿਲਕੁਲ।
ਹਾਂ, ਤੁਸੀਂ ਭਾਜੀ ਪਿੱਛੇ ਲੁਕੀ ਜਾਂਦੇ ਬਲੌਗ ਦੇ। ਹਾਂਜੀ।
ਹਾਂਜੀ।
ਮੀਂਹ ਪਿਆ ਕਿੱਦਾਂ, ਤੁਹਾਨੂੰ ਵਧੀਆ ਲੱਗਦਾ?
ਹਾਂਜੀ ਭਾਈ, ਵਧੀਆ।
ਸਕੂਲੇ ਛੁੱਟੀਆਂ?
ਹਾਂਜੀ ਭਾਈ।
ਕਿਹੜੇ ਸਕੂਲੇ ਪੜ੍ਹਦਾ?
ਆਪਣੇ ਖੇੜੇ ਭਾਈ।
ਖੇੜੇ ਪੜ੍ਹਦਾ ਕਿ ਪੜ੍ਹਾਉਣ ਜਾਂਦਾ?
ਪੜ੍ਹਦਾ ਭਾਈ।
ਅੱਛਾ, ਪੜ੍ਹਦਾ, ਠੀਕ ਹੈ। ਪੜ੍ਹਾਉਣ ਵੀ ਜਾਂਦਾ। ਹਾਂਜੀ, ਹੁਣ ਅਸੀਂ ਅੱਡੇ ਤੇ ਖੜੇ ਆ ਤੇ ਮੂੰਗਫਲੀ ਵਾਲੀਆਂ ਦੁਕਾਨਾਂ ਤੇ ਵੀ ਰੱਛ ਪੈ ਰਿਹਾ ਆ ਮੀਂਹ ਪੈਣ ਤੋਂ ਬਾਅਦ। ਤੇ ਇੱਧਰ ਪੱਤਰਕਾਰ ਸਾਹਿਬ ਸਾਨੂੰ ਮਿਲੇ ਆ, ਉਹਨਾਂ ਤੋਂ ਵੀ ਵਿਚਾਰ ਜਾਣਦੇ ਆ। ਬਾਬਾ ਜੀ, ਇੱਕ ਬੇਨਤੀ ਕਰਿਓ ਪ੍ਰਵਾਨ ਤੇ ਦੱਸਿਓ ਜੀ, ਮਤਲਬ ਮੀਂਹ ਦਾ ਫਾਇਦਾ ਹੈ ਕੀ ਆ ਤੇ ਨੁਕਸਾਨ ਕੀ ਆ, ਕਿਉਂਕਿ ਮੀਂਹ ਪਿਆ ਬਹੁਤ ਟਾਈਮ ਬਾਅਦ ਆ।
ਇਹ ਸਰਦੀ ਦੀ ਜਿਹੜੀ ਪਹਿਲੀ ਬਰਸਾਤ ਹੋਈ ਆ, ਇਸ ਸਰਦੀ ਦੇ ਮੌਸਮ ਵਿੱਚ ਜਿਹੜੀ ਬਰਸਾਤ 2 ਦਿਨ ਤੋਂ ਚੱਲ ਰਹੀ ਆ, ਇਹਦਾ ਕੋਈ ਅਜੇ ਨੁਕਸਾਨ ਨਹੀਂ ਹੈਗਾ। ਜਿੱਦਾਂ ਕਹਿ ਦਿੰਦੇ ਆ ਪਹਿਲਾਂ ਕਿ ਸੁੱਕੀ ਠੰਡ ਜਿਹੜੀ ਚੰਗੀ ਨਹੀਂ ਹੁੰਦੀ, ਹੁਣ ਬਾਰਿਸ਼ ਪੈ ਗਈ ਆ। ਬਾਕੀ ਫਸਲਾਂ ਦੇ ਅਨੁਸਾਰ ਵੀ ਇਹ ਬਾਰਿਸ਼ ਪਈ ਚੰਗੀ ਆ। ਬਾਕੀ ਦੀਵਾਲੀ ਤੋਂ ਲੈ ਕੇ ਹੁਣ ਤੱਕ ਕੋਈ ਬਰਸਾਤ ਨਹੀਂ ਸੀ ਪਈ। ਜਿਹੜਾ ਦੀਵਾਲੀ ਦਾ ਪਟਾਕਿਆਂ ਦਾ ਪ੍ਰਦੂਸ਼ਣ ਸੀਗਾ ਜਾਂ ਜਿਹੜਾ ਝੋਨਿਆਂ ਦਾ ਪ੍ਰਦੂਸ਼ਣ ਸੀਗਾ।
ਮਤਲਬ ਅੱਗੇ ਤੇ ਤਿੰਨਾਂ ਕੁ ਦਿਨਾਂ ਬਾਅਦ, ਦੀਵਾਲੀ ਤੋਂ ਬਾਅਦ ਮੀਂਹ ਪੈ ਜਾਂਦਾ ਹੁੰਦਾ, ਦੋ ਤਿੰਨ ਦਿਨਾਂ ਬਾਅਦ ਗਹਿਰ ਜਿਹੀ ਚੜ੍ਹ ਕੇ, ਐਤਕੀ ਪਿਆ ਨਹੀਂ, ਮਤਲਬ ਵਾਤਾਵਰਨ ਵਿੱਚ ਚੇਂਜ ਹੋ ਰਹੀ ਆ।
ਇਹ ਤੇ ਵਾਤਾਵਰਨ ਤੇ ਕੋਈ ਡਿਪੈਂਡ ਕਰਦਾ ਹੈ ਕਿ ਜਿੱਦਾਂ ਆਪਾਂ ਕਹਿ ਦਈਏ ਵੀ ਦਰਖਤਾਂ ਦਾ ਘੱਟ ਹੋਣਾ ਜਾਂ ਪ੍ਰਦੂਸ਼ਣ ਜ਼ਿਆਦਾ ਹੋ ਜਾਣਾ, ਇਸ ਚੀਜ਼ ਤੇ ਡਿਪੈਂਡ ਕਰਦਾ ਅਸਮਾਨ ਤੇ। ਬਾਕੀ ਜਿਹੜੀ ਬਾਰਿਸ਼ ਪਈ ਆ, ਇਹ ਸਮੇਂ ਅਨੁਸਾਰ ਠੀਕ ਆ, ਫਸਲਾਂ ਲਈ ਵੀ ਵਧੀਆ ਹੈਗੀ ਆ।
ਮੈਂ ਪਾਣੀ ਲੱਗ ਰਿਹਾ ਕਣਕਾਂ ਨੂੰ ਸਾਰੇ ਪਾਸੇ।
ਬਿਲਕੁਲ, ਸਾਰੇ ਪਾਸੇ ਬਾਰਿਸ਼ ਸਹੀ ਆ, ਪਰ ਜੇ ਲੋੜ ਅਨੁਸਾਰ ਪਈ ਜਾਵੇ।
ਠੀਕ ਹੈ ਜੀ। ਆ ਇੱਕ ਅੱਡੇ ਦੇ ਉੱਤੇ ਨਾ ਬਰਗਰਾਂ ਵਾਲਾ ਵੀਰ ਹੈ ਆਪਣਾ, ਜੱਸਾ ਵੀਰ, ਮਸ਼ਹੂਰ ਬੰਦਾ ਆ ਇਹ, ਤੇ ਉਹਦੇ ਤੋਂ ਪੁੱਛਦੇ ਆ ਮੀਂਹ ਪੈਣ ਦਾ ਕੋਈ ਫਾਇਦਾ ਹੋਇਆ ਜਾਂ ਕਿੱਦਾਂ ਨੁਕਸਾਨ। ਆਪਾਂ ਆਹ ਦੱਸੀਂ ਮਾੜਾ, ਮੀਂਹ ਪੈਣ ਦਾ ਕੋਈ ਫਾਇਦਾ ਹੋਇਆ ਕਿ ਨੁਕਸਾਨ?
ਫਾਇਦਾ ਵੀ ਆ, ਨੁਕਸਾਨ ਵੀ ਆ ਜੀ।
ਨੁਕਸਾਨ ਕੀ ਆ?
25 ਰੁਪਏ।
ਨੁਕਸਾਨ ਕੀ ਆ?
ਨੁਕਸਾਨ ਹੈ, ਚਿੱਕੜ ਹੋ ਗਿਆ।
ਹਾਂ, ਮਤਲਬ ਕੱਪੜਿਆਂ ਦੇ ਛਿੱਟੇ ਪੈਂਦੇ ਆ।
ਹਾਂ।
ਤੇ ਫਾਇਦਾ ਤਾਂ ਦੱਸ ਦੇ।
ਫਾਇਦਾ ਇਹ ਹੋ ਗਿਆ ਵੀ ਬਿਮਾਰੀਆਂ, ਖੰਘ ਰੇਸ਼ਾ ਹਟ ਗਿਆ ਲੋਕਾਂ ਨੂੰ, ਵਧੀਆ ਹੋ ਗਿਆ।
ਤੇਰੇ ਗੱਲੇ 'ਚ ਪੈਸੇ ਵੱਧ ਆਉਣ ਲੱਗੇ ਮੀਂਹ ਨਾਲ ਕਿ ਨਹੀਂ, ਕਿ ਉਦਾਂ ਹੀ ਆ ਸਭ?
ਭਾਈ ਸਹੀ ਆ, ਉਹ ਤਾਂ ਚੱਲੀ ਜਾਂਦਾ ਭਾਵੇਂ ਮੀਂਹ ਪਵੇ ਨਾ ਪਵੇ।
ਅੱਛਾ, ਮਤਲਬ ਉਹ ਤਾਂ ਜਿੰਨਾ ਉਹਦੇ ਨਾਲ ਕੋਈ ਪ੍ਰੋਬਲਮ ਨਹੀਂ, ਚੱਲੀ ਜਾਂਦਾ।
ਉਹਦੇ ਨਾਲ ਕੋਈ ਪ੍ਰੋਬਲਮ ਨਹੀਂ।
ਦੇਖ ਲਓ ਵੀ ਜੱਸੇ ਦੀ ਦੁਕਾਨ ਤੇ ਖੜੇ ਆ, ਉੱਥੇ ਦਾ ਵੀ ਮਾਹੌਲ ਦੇਖ ਲਓ।
ਗਿਆ ਬੰਦਾ।
ਹਾਂ, ਮਤਲਬ ਫਾਇਦਾ ਹੀ ਆ ਮੀਂਹ ਦਾ।
ਬਹੁਤ ਫਾਇਦਾ ਜੀ।
ਬਸ ਭਰਾ ਦੇ ਆ ਕੱਪੜਿਆਂ ਦਾ ਹੋਇਆ ਮਾੜਾ ਜਿਹਾ, ਕੱਪੜਿਆਂ ਦੇ ਛਿੱਟੇ ਪੈਂਦੇ ਆ, ਬਾਕੀ ਸਹੀ ਆ।
ਰੱਖੀ ਥੱਲੇ।
ਥੱਲੇ ਬੋਰੀ ਰੱਖੀ ਆ। ਠੀਕ ਆ।
ਪੈਰ ਨਾਲ।
ਦੋਸਤੋ, ਹੁਣ ਆਪਾਂ ਪਹੁੰਚੇ ਆ ਜਮਸ਼ੇਰ ਅੱਡੇ ਤੇ, ਤੇ ਡਰਾਈਵਰ ਭਰਾਵਾਂ ਕੋਲ, ਉਹਨਾਂ ਦੇ ਵਿਚਾਰ ਜਾਣਦੇ ਆ। ਹਾਂਜੀ ਚਾਚਾ, ਮੀਂਹ ਦਾ ਕਿੱਦਾਂ ਫਾਇਦਾ ਆ ਕਿ ਨੁਕਸਾਨ ਆ?
ਬਹੁਤ ਫਾਇਦਾ ਪੁੱਤਰਾ, ਬਹੁਤ ਫਾਇਦਾ।
ਤੇ ਨੁਕਸਾਨ ਵੀ ਆ ਕੋਈ ਕਿ ਨਹੀਂ?
ਨਹੀਂ, ਨੁਕਸਾਨ ਤਾਂ ਕੋਈ
ਉਹ ਜਿੱਦਾਂ ਇੱਕ ਵੀਰ ਮੈਨੂੰ ਕਹਿੰਦਾ ਸੀ, ਕਹਿੰਦਾ ਕੱਪੜਿਆਂ ਦੇ ਛਿੱਟੇ ਪੈ ਜਾਂਦੇ ਪਾਣੀ ਦੇ, ਚਿੱਕੜ ਦੇ ਨਾਲ।
ਚੱਲ ਤਾਂ ਬਦਲਣਾ ਹੀ ਜਾ ਕੇ, ਕਣਕ ਲਈ ਤੇ ਜ਼ਰੂਰੀ ਆ ਪਾਣੀ, ਹੈ ਨਾ?
ਮੈਂ ਫਸਲਾਂ ਲਈ ਵੀ ਜ਼ਰੂਰੀ ਆ, ਮਤਲਬ ਫਸਲਾਂ ਨੂੰ ਨੁਕਸਾਨ ਕੋਈ ਨਹੀਂ ਇਸ ਵੇਲੇ। ਅੱਗੇ ਚਾਚਾ ਇਹਦਾ ਮੀਂਹ ਹੁੰਦਾ ਸੀ ਜਿਹੜਾ, ਜਿੱਦਾਂ ਦੀਵਾਲੀ ਤੋਂ ਦੋ ਤਿੰਨ ਦਿਨਾਂ ਬਾਅਦ ਗਹਿਰ ਜਿਹੀ ਚੜ੍ਹ ਕੇ ਪੈ ਜਾਂਦਾ ਹੁੰਦਾ ਸੀ, ਤੇ ਐਤਕੀ ਕਾਹਦੇ ਨਹੀਂ ਮੀਂਹ ਪਿਆ ਇਦਾਂ?
ਐਤਕੀ ਰੱਬ ਦੇ ਰੰਗ ਪਈ।
ਐਤਕੀ ਹੁਣ ਟਾਈਮ ਨਾਲ ਪਿਆ, ਵਧੀਆ ਟਾਈਮ ਆ।
ਮਤਲਬ ਇਸ ਵੇਲੇ ਪਾਣੀ ਪੂਣੀ ਲੱਗਣ ਡਿਆ।
ਲੋੜ ਆ ਕਣਕਾਂ ਨੂੰ ਪਾਣੀ।
ਪੂਰੀ ਲੋੜ। ਹਾਂਜੀ ਨਿੰਮੇ ਭਾਜੀ, ਮੀਂਹ ਦਾ ਫਾਇਦਾ ਕਿ ਨੁਕਸਾਨ ਆ ਜੀ?
ਮੀਂਹ ਦਾ ਬਹੁਤ ਫਾਇਦਾ।
ਤੇ ਜਿੱਦਾਂ ਬਜ਼ੁਰਗ ਬਿਮਾਰ ਹੁੰਦੇ ਸੀ ਜਾਂ ਬੱਚੇ ਬਿਮਾਰ ਹੁੰਦੇ ਸੀ ਕੋਈ, ਜਿੱਦਾਂ ਬੱਚੇ ਬਾਹਲੇ ਛੋਟੇ ਕਈਆਂ ਦੇ, ਉਹਨਾਂ ਨੂੰ ਕੋਈ ਸੁਨੇਹਾ ਦੇਣਾ ਚਾਹੁੰਦੇ ਹੋ ਮੀਂਹ 'ਚ?
ਵਧੀਆ, ਮੌਸਮ ਦੇ ਵਿੱਚ ਫਸਲਾਂ ਲਈ ਵੀ ਵਧੀਆ, ਪਸ਼ੂਆਂ ਲਈ, ਬੱਚਿਆਂ ਲਈ, ਸਭ ਲਈ ਵਧੀਆ, ਖੰਘ ਖੁੰਘ ਹੋਈ ਹਟ ਜਾਊਗੀ।
ਮਤਲਬ ਮੀਂਹ ਦਾ ਫਾਇਦਾ ਹੀ ਆ ਨਾ।
ਬਹੁਤ ਫਾਇਦਾ ਆ।
ਮਤਲਬ ਜਿੱਦਾਂ ਹੁਣ ਕਣਕਾਂ ਨੂੰ ਪਾਣੀ ਲੱਗਦਾ ਸੀ, ਮਤਲਬ ਧਰਤੀ ਹੇਠੋਂ ਪਾਣੀ ਕੱਢਣਾ ਨਹੀਂ ਆਪਾਂ ਨੂੰ ਪੈਣਾ ਹਨਾ।
ਉਹ ਵੀ ਫਾਇਦਾ ਆ, ਜਿਨ੍ਹਾਂ ਨੇ ਹੁਣ ਪਾਣੀ ਨਹੀਂ ਲਾਇਆ ਉਹਨਾਂ ਨੂੰ ਸਿੱਧਾ ਹੀ ਫਾਇਦਾ।
ਮਤਲਬ ਹਨਾ। ਉਹ ਤਾਂ ਘੇ ਵਾਂਗੂ ਲੱਗਣਾ ਹਨਾ।
ਘੇ ਵਾਂਗੂ।
ਹੁਣ ਕਣਕਾਂ ਦੇ ਰੰਗ ਜਿਹੜੇ ਪੀਲੇ ਤੋਂ ਹਰੇ ਹੋ ਜਾਣੇ ਨਾ।
ਆਹੋ, ਜਿਹੜੇ ਹੁਣ ਪਾਣੀ ਲਾ ਗਿਆ ਉਹ ਪੀਲੇ ਹੋ ਜਾਣਗੇ, ਬਾਕੀਆਂ ਦੇ ਹਰੇ।
ਬਾਕੀਆਂ ਦੇ ਹਰੇ। ਚੱਲ ਕੋਈ 2-4% ਨੁਕਸਾਨ ਵੀ ਹੋਊਗਾ ਜੀ। ਹਾਂਜੀ ਲਾਲਾ ਜੀ, ਮੀਂਹ ਦਾ ਕੰਮਕਾਰ ਦਾ ਕਿੱਦਾਂ ਫਾਇਦਾ ਹੋਇਆ ਕਿ ਨਹੀਂ?
ਕੰਮਕਾਰ ਤਾਂ ਘੱਟ ਆਇਆ ਭਾਜੀ ਮੀਂਹ ਦੇ ਨਾਲ, ਕੰਮਕਾਰ ਤਾਂ ਹੈ ਹੀ ਨਹੀਂ ਮੀਂਹ ਦੇ ਵਿੱਚ। ਅਸੀਂ ਤਾਂ ਕਹਿੰਦੇ ਨਾ ਪਵੇ, ਬੇੜਾ ਫੇਰ ਹੀ ਆਊਗਾ। ਕਣਕਾਂ ਨੂੰ ਚਲੋ ਫਾਇਦਾ ਹੋ ਗਿਆ, ਬਾਕੀ ਨੁਕਸਾਨ ਵੀ ਹੈਗਾ ਆ, ਫਾਇਦੇ ਵੀ ਆ, ਨੁਕਸਾਨ ਵੀ ਆ ਬ੍ਰਦਰ।
ਬਸ ਯਾਰ, 3 ਮਹੀਨਿਆਂ ਬਾਅਦ ਇੱਕ ਦਿਨ ਨੁਕਸਾਨ ਹੋਇਆ ਆ। ਇੱਕ ਨਾ ਬਜ਼ੁਰਗ ਅੱਗ ਸੇਕਣ ਡਏ ਆ ਤੇ ਉਹਨਾਂ ਨਾਲ ਕਰਦੇ ਆ ਗੱਲਬਾਤ, ਉਹਨਾਂ ਨੂੰ ਪੁੱਛਦੇ ਆ। ਆਂਟੀ, ਮੀਂਹ ਪਏ ਦਾ ਫਾਇਦਾ ਹੋਇਆ ਕੋਈ ਕਿ ਨੁਕਸਾਨ ਹੀ ਆ?
ਨਹੀਂ ਨਹੀਂ, ਬਹੁਤ ਫਾਇਦਾ ਹੈ।
ਕੀ ਫਾਇਦਾ ਹੋਇਆ ਜੀ?
ਕਿਸਾਨਾਂ ਦੀ ਜਿਹੜੀ ਖੇਤੀ ਹੈ, ਉਹਨਾਂ ਦੇ ਵਾਸਤੇ ਵੀ ਬਹੁਤ ਫਾਇਦਾ ਹੈ।
ਮਤਲਬ ਪਾਣੀ ਨਹੀਂ ਲਾਉਣਾ ਪੈਣਾ ਹਨਾ, ਉੱਤੋਂ ਕੁਦਰਤੀ ਪਾਣੀ ਪਊਗਾ ਹਨਾ।
ਹਾਂਜੀ, ਹਾਂਜੀ।
ਤੇ ਬਜ਼ੁਰਗਾਂ ਨੂੰ ਕੀ ਫਾਇਦਾ ਹੈ?
ਫਸਲ ਵਾਸਤੇ, ਬਜ਼ੁਰਗਾਂ ਵਾਸਤੇ ਠੰਡ ਤੋਂ ਘਟ ਜਾਂਦੀ ਹੈ।
ਹਾਂ, ਜਿੱਦਾਂ ਬਿਮਾਰੀਆਂ ਬਮੂਰੀਆਂ ਹੈ ਨਾ ਮਾਤਾ?
ਹਾਂਜੀ ਹਾਂਜੀ, ਬਿਲਕੁਲ ਸਹੀ ਗੱਲ ਕਹੀ ਇਹਨਾਂ ਨੇ।
ਤੇ ਉਹ ਕਿੱਦਾਂ ਹੁਣ ਮਾਤਾ, ਜਿੱਦਾਂ ਮਤਲਬ ਕਿ ਬਜ਼ੁਰਗਾਂ ਨੂੰ ਰੇਸ਼ਾ ਰੂਸ਼ਾ ਹੋ ਜਾਂਦੀ, ਨਿੱਕੇ ਨਿਆਣੇ ਬਿਮਾਰ ਹੋ ਜਾਂਦੇ ਮੀਂਹ ਪੈਣ ਨਾਲ, ਜਿੱਦਾਂ ਹੁਣ ਮੀਂਹ ਪਿਆ ਵੀ 3 ਮਹੀਨਿਆਂ ਬਾਅਦ ਆ।
ਜੇ ਸੁੱਕੀ ਠੰਡ ਸੀਗੀ ਨਾ, ਉਹ ਤੋਂ ਥੋੜਾ ਬਚਾਅ ਹੋ ਗਿਆ ਆ ਤੇ ਹੁਣ ਖੰਘ ਰੇਸ਼ਾ ਤੋਂ ਵੀ ਥੋੜਾ ਘਟ ਜਾਊਗਾ ਕੰਮ।
ਘਟ ਜਾਊਗਾ ਜੀ, ਮਾਤਾ ਜੀ ਕਹਿੰਦੇ। ਹਾਂਜੀ ਬਾਬਾ ਜੀ।
ਹਾਂਜੀ ਜੀ।
ਕਿੱਦਾਂ ਹੁਣ ਮੀਂਹ ਪਿਆ, ਫਾਇਦਾ ਹੈ ਜੀ ਇਹਦਾ ਕੋਈ?
ਫਾਇਦਾ ਜੀ, ਫਾਇਦਾ।
ਕੀ ਫਾਇਦਾ ਹੈ ਜੀ?
ਫਸਲਾਂ ਨੂੰ ਵੀ ਫਾਇਦਾ ਆ।
ਹਾਂਜੀ।
ਆਪਣੇ ਭੈਣ ਭਰਾਵਾਂ ਨੂੰ ਵੀ ਫਾਇਦਾ।
ਸਾਰਿਆਂ ਨੂੰ ਫਾਇਦਾ ਜੀ।
ਸਾਰਿਆਂ ਨੂੰ ਫਾਇਦਾ ਜੀ।
ਆ ਇੱਕ ਸਾਡੀ ਬੇਟੀ ਆ, ਉਹਨੂੰ ਪੁੱਛਦੇ ਆ। ਪੁੱਤਰ ਜੀ, ਮੀਂਹ ਪੈਣ ਦਾ ਕਿੱਦਾਂ ਫਾਇਦਾ ਕਿ ਨੁਕਸਾਨ ਆ?
ਫਾਇਦਾ ਹੀ ਆ।
ਕੀ ਫਾਇਦਾ ਹੋਇਆ?
ਹੁਣ 4-5 ਦਿਨਾਂ ਬਾਅਦ ਥੋੜੀ ਥੋੜੀ ਧੁੱਪ ਨਿਕਲੂਗੀ।
ਹਾਂ, ਫਿਰ ਉਦੋਂ ਬਾਅਦ ਚ?
ਉਦੋਂ ਬਾਅਦ ਦੇਖਦੇ ਆ।
ਨਹੀਂ ਨਹੀਂ, ਜਿੱਦਾਂ ਮਤਲਬ ਬਿਮਾਰ ਬਮੂਰ ਹੋ ਜਾਂਦੇ, ਬੱਚੇ ਵੀ ਬਿਮਾਰ ਹੋ ਜਾਂਦੇ, ਵੱਡੇ ਵੀ ਹੋ ਜਾਂਦੇ, ਉਹ ਬਚਾਅ ਹੋਊਗਾ?
ਉਹ ਹੋ ਜਾਊਗਾ।
ਹੋ ਜਾਊਗਾ, ਠੀਕ ਹੈ। ਇੱਕ ਆ ਨੌਜਵਾਨ ਆ, ਉਹਨਾਂ ਨੂੰ ਪੁੱਛਦੇ ਆ। ਵੀਰ ਜੀ, ਮੀਂਹ ਪਏ ਦਾ ਫਾਇਦਾ ਆ ਕਿ ਨੁਕਸਾਨ ਆ?
ਫਾਇਦਾ ਤਾਂ ਹੈ ਨਹੀਂ ਕੋਈ, ਨੁਕਸਾਨ ਹੀ ਆ।
ਕੀ ਨੁਕਸਾਨ ਹੈ ਤੁਹਾਡੇ ਹਿਸਾਬ ਨਾਲ?
ਨੁਕਸਾਨ ਤਾਂ ਭਾਈ ਇਹੀ ਆ, ਜਿਹੜੇ ਬੰਦੇ ਨੇ ਇਸ ਟਾਈਮ ਛੁੱਟੀ, ਸਾਡੇ ਵਰਗੇ ਛੁੱਟੀ ਹੁੰਦੀ ਐ ਐਤਵਾਰ, ਸ਼ਨੀਵਾਰ ਤੇ ਐਤਵਾਰ ਬੰਦੇ ਨੇ ਘਰੇ ਧੁੱਪੇ ਬਹਿਣਾ ਹੁੰਦਾ, ਤੇ ਇਸ ਟਾਈਮ ਅਸੀਂ ਬਾਹਰ, ਉੱਦਾਂ ਵੀ ਬਾਹਰ ਘੁੰਮਣ ਡਏ ਆ, ਪਰ ਕਈ ਬੁੜੀਆਂ ਨੂੰ ਧੁੱਪੇ ਬਹਿਣਾ ਹੁੰਦਾ, ਉਹ ਵਿਚਾਰੀਆਂ ਉੱਥੇ ਅੱਗ ਲਾ ਕੇ ਬੈਠੀਆਂ, ਦੇਖੋ।
ਮਤਲਬ ਕਈ ਬੀਬੀਆਂ ਨੂੰ ਹਨਾ?
ਹਾਂ, ਕਈ ਬੀਬੀਆਂ ਨੂੰ ਧੁੱਪੇ ਬਹਿਣਾ ਹੁੰਦਾ ਆ, ਕਿੱਥੇ ਵਿਚਾਰਾ।
ਮਤਲਬ ਜਿੱਦਾਂ
ਸਿਆਣੇ ਬੰਦੇ ਨੇ।
ਹਾਂ ਵੀ ਆ ਵੀਡੀਓ ਚਲੋ ਹਰੇਕ ਦੇ ਆਪੋ ਆਪਣੇ ਵਿਚਾਰ ਆ, ਪਰ ਆ ਪਹਿਲਾ ਬੰਦਾ ਆ ਜਿਹਨੇ ਮੀਂਹ ਦੇ ਨੁਕਸਾਨ ਦੱਸੇ ਆ। ਇੱਕ ਉਹ ਸੱਚ ਉਹ ਵੀ ਸੀਗਾ ਜਿਹੜਾ ਕਹਿੰਦਾ ਸੀ ਕੱਪੜੇ ਲਿਬੜ ਜਾਂਦੇ, ਛਿੱਟੇ ਪੈਂਦੇ ਆ। ਹਾਂ, ਉਹ ਵੀ ਦੱਸਦਾ ਸੀ ਯਾਰ।
ਕੱਪੜੇ ਵੀ ਨਹੀਂ ਸੁੱਕਦੇ ਯਾਰ।
ਕੱਪੜੇ ਵੀ ਨਹੀਂ ਸੁੱਕਦੇ?
ਮੈਂ ਤਾਂ ਕੱਲ ਪਰਸੋਂ ਵਾਲੇ ਕੱਪੜੇ ਪਾਏ ਯਾਰ।
ਅੱਛਾ, ਸੁੱਕਦੇ ਨਹੀਂ?
ਸੁੱਕਦੇ ਨਹੀਂ ਕੱਪੜੇ।
ਠੀਕ। ਮੀਂਹ 'ਚ ਗਿੱਲੇ ਪਾਏ ਹੋਣੇ, ਅੰਕਲ ਕਹਿੰਦਾ ਮੀਂਹ 'ਚ ਸੁੱਕਣੇ ਕੀ ਆ।
ਭਾਜੀ, ਮੀਂਹ ਦਾ ਕਿੱਦਾਂ ਫਾਇਦਾ ਕਿ ਨੁਕਸਾਨ ਆ?
ਭਾਈ, ਨੁਕਸਾਨ ਹੀ ਆ, ਕੀ ਕਹਿ ਹੀ ਸਕਦੇ ਹੁਣ। ਚਲੋ, ਜਿਹੜੇ ਉਹ ਦੇਖੋ, ਜਿਹਨਾਂ ਨੂੰ ਧੁੱਪੇ ਬਹਿਣਾ ਚਾਹੀਦਾ, ਬੁੜੀਆਂ ਉੱਧਰ ਦੇਖੋ, ਅੱਗ ਲਾ ਕੇ ਬੈਠੀਆਂ ਹੋਈਆਂ ਨੇ।
ਹਾਂ।
ਨੁਕਸਾਨ ਹੀ ਆ, ਫਾਇਦਾ ਤਾਂ ਕੋਈ ਨਹੀਂ ਹੈਗਾ।
ਮੀਂਹ ਦਾ ਫਾਇਦਾ ਨਹੀਂ ਕੋਈ? ਚਲੋ ਜੀ, ਆ ਵੀ ਨੁਕਸਾਨ ਵਾਲਾ ਹੀ ਆ ਭਰਾ। ਤੁਸੀਂ ਨੁਕਸਾਨ ਹੀ ਕਰਾਈਓ, ਕੋਈ ਫਾਇਦਾ ਨਾ ਸੋਚਿਓ, ਪੋਜ਼ਿਟਿਵ ਗੱਲ ਨਾ ਸੋਚਿਓ।
ਸਾਡੇ ਨਾ ਪਿੰਡ ਦੇ ਬੰਦੇ ਜ਼ਿਆਦਾ ਨੁਕਸਾਨ ਵਾਲੇ ਹੀ ਆ, ਫਾਇਦੇ ਵਾਲੇ ਸਾਲੇ ਘੱਟ ਆ।
ਲੈ ਦੱਸ।
ਸਾਡੇ ਪਿੰਡ ਵੀ ਬੰਦੇ ਜਿਹੜੇ ਇਦਾਂ ਦੇ ਨਾ, ਬੰਦੇ ਕਹਿੰਦੇ ਦੂਜੇ ਦਾ ਨੁਕਸਾਨ ਹੋ ਜਾਵੇ।
ਹਾਂ।
ਬਸ ਫਲਾ ਥਾਂ ਫਾਇਦਾ ਨਾ ਹੋਵੇ ਕਿਸੇ ਬੰਦੇ ਦਾ।
ਕਈ ਬੰਦੇ ਦਾ ਫਾਇਦਾ ਯਾਰ, ਪਰ ਬਜ਼ੁਰਗਾਂ ਨੂੰ ਤਾਂ ਫਾਇਦਾ ਹੀ ਆ ਉਸਤਾਦ ਮੀਂਹ ਦਾ।
ਬਜ਼ੁਰਗਾਂ ਨੂੰ ਫਾਇਦਾ ਆ, ਜਿਹੜੇ ਬੰਦਿਆਂ ਦੀ ਐਵੇਂ ਛੱਡੀ ਜਾਣੀਆਂ ਗਈਆਂ ਨੇ ਪੰਚਾਇਤਾਂ ਵਾਲਿਆਂ ਨੇ ਵੀ, ਉਹ ਕਹਿੰਦੇ ਬਸ ਨੁਕਸਾਨ ਹੀ ਹੋਵੇ ਇਹਨਾਂ ਦੇ ਜਿਹੜੇ ਬਣੇ ਐਤਕੀ, ਬਸ ਫਾਇਦਾ ਨਾ ਹੋਵੇ ਕੋਈ ਇਹਨਾਂ ਦਾ।
ਆ ਹੁਣ ਮੈਂ ਤੁਹਾਡੀ ਗੱਲ ਉਹਨਾਂ ਵੀਰਾਂ ਨਾਲ ਕਰਾਉਣ ਲੱਗਾ ਜਿਨ੍ਹਾਂ ਨੇ ਪਿਛਲੀ ਸਦੀ ਵੀ ਦੇਖੀ ਆ ਤਾਂ ਆਹ ਵਾਲੀ ਸਦੀ ਵਿੱਚ ਵੀ, 20ਵੀਂ ਸਦੀ ਵੀ ਦੇਖ ਰਹੇ ਆ। ਸੋ ਉਹ ਵੀ ਆਪਣੇ ਵਿਚਾਰ ਦੇਣਗੇ। ਵੀਰ ਜੀ, ਇਹ ਮੀਂਹ ਪੈਣ ਦਾ ਫਾਇਦਾ ਹੈ ਕਿ ਨੁਕਸਾਨ ਹੈ ਜੀ?
ਫਾਇਦਾ ਹੀ ਆ ਮੀਂਹ ਪੈਣ ਦਾ। ਜਿਹੜੀ ਠੰਡ ਸੁੱਕੀ ਜਿਹੀ ਪੈਂਦੀ ਸੀਗੀ, ਉਹਨਾਂ ਨਿਆਣੇ ਬਿਮਾਰ ਬਹੁਤ ਹੁੰਦੇ ਸੀਗੇ ਤੇ ਸਿਆਣਿਆਂ ਨੂੰ ਵੀ ਤੰਗ ਕਰਦੀ ਸੀ ਠੰਡ ਇਹ। ਹੁਣ ਮੀਂਹ ਪੈਣ ਦੇ ਨਾਲ ਥੋੜ੍ਹਾ ਫਰਕ ਪੈ ਗਿਆ ਆ, ਬਿਮਾਰ ਹੋਣੋਂ ਵੀ ਨਿਆਣੇ ਘਟ ਗਏ ਆ, ਥੋੜ੍ਹੀ ਠੰਡ ਦਾ ਵੀ ਫਰਕ ਪੈ ਗਿਆ ਥੋੜ੍ਹਾ।
ਨਹੀਂ, ਦੁਕਾਨਾਂ ਨੂੰ, ਇਦਾਂ ਕੰਮਾਂ ਕਾਰਾਂ ਨੂੰ ਫਰਕ ਪਿਆ ਕਿ ਨਹੀਂ?
ਇਹ ਦੇਖੋ ਜੀ, ਇਹ ਦੁਕਾਨਦਾਰਾਂ ਨੂੰ ਤੇ ਹਰ ਸਾਲ ਹੀ ਫਰਕ ਪੈਂਦਾ ਹੀ ਆ। ਇਹਦੇ ਨਾਲ ਕੋਈ ਖਾਸ ਫਰਕ ਹੈ ਨਹੀਂਗਾ।
ਮਤਲਬ ਮੈਂ ਗਾਹਕ ਜੇ ਸਵੇਰੇ ਨਹੀਂ ਆਇਆ, ਦੁਪਹਿਰ ਨੂੰ ਆ ਜਾਣਾ, ਦੁਪਹਿਰੇ ਨਹੀਂ ਆਇਆ, ਸ਼ਾਮ ਨੂੰ ਆ ਜਾਣਾ।
ਕੋਈ ਜ਼ਿਆਦਾ ਨੁਕਸਾਨ ਨਹੀਂ ਦੁਕਾਨਦਾਰ ਦਾ। ਇਦਾਂ ਹੀ ਆ, ਚੱਲਦਾ ਰਹਿੰਦਾ ਗਾਹਕ ਦਾ ਕੰਮ।
ਭਾਜੀ, ਇੱਕ ਜਿੱਦਾਂ ਮੀਂਹ ਪਿਆ ਵੀ 3 ਕੁ ਮਹੀਨਿਆਂ ਬਾਅਦ ਆ, ਅੱਗੇ ਦੀਵਾਲੀ ਤੋਂ ਨਾਲ ਹੀ ਬਾਅਦ ਪੈ ਜਾਂਦਾ ਹੁੰਦਾ ਸੀ। ਮਤਲਬ ਇੰਨਾ ਹੀ ਵਾਤਾਵਰਨ ਦਾ ਮੌਸਮ ਜਿਹੜਾ ਚੇਂਜ ਹੋਣ ਲੱਗ ਪਿਆ।
ਤੇ ਹੁਣ ਪਹਿਲਾਂ ਅਸੀਂ ਸੋਚਦੇ ਸੀ ਕਿ ਐਤਕੀ ਠੰਡ ਲੱਗਦਾ ਵੀ ਹੁਣ ਪੈਣੀ ਨਹੀਂ ਗੀ, ਪਰ ਹੁਣ ਜਦੋਂ 2 ਦਿਨ ਦਾ ਮੀਂਹ ਪੈ ਗਿਆ, ਹੁਣ ਲੱਗਦਾ ਹੈ ਕਿ ਥੋੜ੍ਹਾ ਜਿਹਾ ਠੰਡ ਦਾ ਕੰਮ ਲੇਟ ਜਾਊਗਾ।
ਚਲੋ, ਇਹ ਤਾਂ ਫਸਲ ਲਈ ਵੀ ਵਧੀਆ ਹੈ ਮੀਂਹ
ਹਾਂ, ਠੰਡ ਉਦਾਂ ਵੀ ਪੈਣੀ ਚਾਹੀਦੀ ਆ। ਹਾਂ।
ਜੇ ਠੰਡ ਜੇ ਘੱਟ ਪੈਂਦੀ ਹੈ ਤੇ ਤਾਂ ਫਿਰ ਗਰਮੀ
ਮੂਹਰੇ ਗਰਮੀ ਵਿੱਚ ਕਟਾਕੇ ਨਿਕਲਣਗੇ।
ਬਹੁਤ ਤੰਗ ਹੋਵਾਂਗੇ ਆਪਾਂ ਫਿਰ।
ਆ ਵੀਰ ਹੋਣਾਂ ਨੇ ਆਪਣੇ ਵਿਚਾਰ ਦਿੱਤੇ ਆ, ਤੂੰ ਵੀ ਸੁਣ ਲਾ ਓਏ, ਟਾਈਮ ਨਾ ਪਾ ਦਿਆ ਕਰ ਭਰਾ, ਤੂੰ ਲੇਟ ਬਹੁਤ ਹੋ ਜਾਂਦਾ ਆ। ਇੱਕ ਅਸੀਂ ਨਾ ਵਰਮਾ ਟੈਲੀਕਾਮ ਜਿਹੜੇ ਆ ਉਹਨਾਂ ਦੇ ਆਏ ਆ, ਤੇ ਵਰਮਾ ਟੈਲੀਕਾਮ ਹੀ ਆ ਜੀ?
ਹਾਂਜੀ, ਹਾਂਜੀ।
ਹਾਂਜੀ, ਤੇ ਇੱਥੇ ਵੀਰ ਹੋਣੀ ਜਿਹਦਾ ਵੈਸਟਰਨ ਯੂਨੀਅਨ ਦਾ ਕੰਮ ਕਰਦੇ। ਭਾਜੀ, ਮੀਂਹ ਦੇ ਫਾਇਦੇ ਆ ਕਿ ਨੁਕਸਾਨ ਆ ਜੀ?
ਮੀਂਹ ਦੇ ਨੁਕਸਾਨ ਜ਼ਿਆਦਾ ਆ, ਕਿਉਂਕਿ ਮੀਂਹ ਜਦੋਂ ਪੈਂਦਾ ਫਿਰ ਕੰਮ ਕਾਰ ਘਟ ਜਾਂਦੇ ਆ। ਅਸੀਂ ਫਿਰ ਬਿਜ਼ਨਸਮੈਨ ਬੰਦੇ ਆ, ਸਾਡਾ ਫਿਰ ਬਿਜ਼ਨਸ ਰਿਲੇਟਡ ਇਹੀ ਮਾਈਂਡ ਆ ਕਿ ਕਸਟਮਰ ਘੱਟ ਨਿਕਲਦਾ ਮੀਂਹ ਨਾਲ।
ਮਤਲਬ ਜਿਹੜੇ ਯਾਰ ਲੋਕ ਬਿਮਾਰ ਹੋ ਜਾਂਦੇ ਵਿਚਾਰੇ, ਉਹਨਾਂ ਦੇ ਲਈ ਵੀ ਕੋਈ ਇੱਕ ਅੱਧਾ ਦਿਨ 3 ਮਹੀਨਿਆਂ ਬਾਅਦ ਤੇ ਪਿਆ ਆ, ਜਿੱਦਾਂ ਮਤਲਬ ਕੋਈ ਘਾਟਾ ਝੱਲ ਨਹੀਂ ਸਕਦੇ ਤੁਸੀਂ ਜੀ?
ਉਹ ਤਾਂ ਫਿਰ ਡਾਕਟਰ ਕਹਿੰਦੇ ਆ ਕਿ ਮੀਂਹ ਪਊਗਾ ਤੇ ਖੰਘ ਜ਼ੁਕਾਮ ਰੇਸ਼ਾ ਘਟ ਜਾਊਗਾ, ਉਹਦਾ ਇਹ ਫਾਇਦਾ ਬਸ। ਬਾਕੀ ਕਿਸਾਨਾਂ ਨੂੰ ਕੀ ਫਾਇਦਾ ਹੈ, ਕੀ ਨੁਕਸਾਨ ਹੈ, ਉਹਦੇ ਬਾਰੇ ਆਪਾਂ ਨੂੰ ਇੰਨੀ ਨੌਲੇਜ ਨਹੀਂ ਹੈਗੀ।
ਨਹੀਂ, ਉਹ ਤਾਂ ਚਲੋ ਅਸੀਂ ਆਪ ਕਿਸਾਨ ਆ, ਮਤਲਬ ਇਦਾਂ ਧਰਤੀ ਹੇਠੋਂ ਪਾਣੀ ਨਹੀਂ ਕੱਢਣਾ ਪਊਗਾ ਫਸਲਾਂ ਨੂੰ, ਉੱਤੋਂ ਪਾਣੀ ਜਿਹੜਾ ਕਿ
ਇੰਨਾ ਵੀ ਨਹੀਂ ਪਿਆ ਕਿ ਧਰਤੀ ਹੇਠਾਂ ਪਾਣੀ ਇਹ ਪਹੁੰਚ ਜਾਊਗਾ, ਤਾਂ ਬਹੁਤ ਘੱਟ ਮੀਂਹ।
ਨਹੀਂ, ਨਹੀਂ, ਮਤਲਬ ਜਦੋਂ ਥੱਲਿਓਂ ਕੱਢਣਾ ਤਾਂ ਨਾ ਪਊ ਕਣਕਾਂ ਨੂੰ ਪਾਣੀ, ਉੱਪਰਲੇ ਪਾਣੀ ਨਾਲ ਸਰ ਜਾਣਾ।
ਹਾਂ, ਚਲੋ ਇਹ ਤੁਹਾਨੂੰ ਜ਼ਿਆਦਾ ਪਤਾ, ਸਾਨੂੰ ਇਹਦੇ ਬਾਰੇ ਇੰਨੀ ਨੌਲੇਜ ਨਹੀਂ ਹੈਗੀ।
ਠੀਕ ਹੈ ਜੀ, ਮਤਲਬ ਵੀਰ ਕਹਿੰਦਾ ਯਾਰ ਕੰਮਾਂ ਕਾਰਾਂ ਨੂੰ ਫਰਕ ਪੈਂਦਾ ਆ, ਪਰ ਫੇਰ ਵੀ ਚਲੋ ਹਾਂ, ਕਸਟਮਰ ਘੱਟ ਨਿਕਲਦਾ।
ਕਸਟਮਰ ਘੱਟ ਨਿਕਲਦਾ।
ਮੈਂ ਕਿਹਾ ਚਲੋ ਸਾਰਿਆਂ ਦੇ ਵਿਚਾਰ ਲੈਨੇ।
ਮੀਂਹ ਪੈਣ ਨਾਲ ਠੰਡ ਹੋ ਗਈ ਆ, ਉਹ ਦੇਖੋ ਹੀਟਰ ਚਲਾ ਲਿਆ ਹੁਣ ਅਸੀਂ।
ਹਾਂਜੀ, ਇੱਧਰ ਵੀਰ ਨੇ ਹੁਣ ਮੈਂ ਹੀਟਰ ਦਿਖਾ ਲੈਣਾ ਨਹੀਂ ਉਹ ਤੇ ਵੀਰ ਨੇ ਹੀਟਰ ਵੀ ਚਲਾਇਆ ਹੋਇਆ। ਇਹਨਾਂ ਨੂੰ ਤੁਸੀਂ ਜਾਣਦੇ ਹੋਣੇ ਜੀ, ਆ ਇਹਨਾਂ ਦੀ ਸ਼ਾਪ ਆ।
ਇੱਥੇ ਵਰਮਾ ਟੈਲੀਕਾਮ ਵਾਲੇ ਤੇ ਆ ਭਾਜੀ ਹੁਣੀ ਏਦਾਂ ਕੰਪਿਊਟਰ ਜਿਹਾ ਲਾ ਕੇ, ਸ਼ੀਸ਼ਾ ਲਾ ਕੇ ਤੇ ਏਦਾਂ ਬੈਠੇ ਹੁੰਦੇ ਆ, ਦੇਖੋ।
ਬਾਹਰੋਂ ਬਣਾਓ ਨਾ, ਫਿਰ ਬਾਹਰੋਂ ਪਤਾ ਲੱਗੂਗੀ ਨਾ।
ਹਾਂਜੀ, ਬਾਹਰੋਂ ਵੀ ਦਿਖਾ ਦਿੰਦੇ ਭਾਜੀ। ਲੈ ਦੱਸ ਯਾਰ, ਇਹ ਕਿਹੜੀ ਗੱਲ ਕੀਤੀ ਤੂੰ। ਹੁਣ ਬਾਹਰੋਂ ਭਾਜੀ ਦੀ ਦੁਕਾਨ ਆ, ਉਹ ਸਾਡੇ ਘਰਾਂ ਨੂੰ ਜਾਂਦੀ ਵੀ। ਤੇ ਆ ਇੱਧਰ ਆ ਭਾਜੀ ਹੁਣਾਂ ਦੀ ਦੁਕਾਨ ਆ ਇੱਧਰ, ਵਰਮਾ ਟੈਲੀਕਾਮ ਵੈਸਟਰਨ ਯੂਨੀਅਨ। ਹਾਂਜੀ ਜੀ, ਅਸੀਂ ਹੁਣ ਪਹੁੰਚੇ ਆ ਲੇਖ ਅੰਕਲ ਜੀ ਦੀ ਜਿਹੜੀ ਪੁਰਾਣੀ ਦੁਕਾਨ ਹੁੰਦੀ ਸੀ ਉੱਥੇ। ਬਿੱਟੂ ਲਾਲਾ ਜੀ ਬੈਠੇ ਆ ਤੇ ਮੌਂਟੀ ਵੀ ਬੈਠਾ ਆ, ਉਹਨਾਂ ਨਾਲ ਗੱਲਬਾਤ ਕਰਦੇ ਆ। ਹਾਂਜੀ ਭਾਜੀ, ਮੀਂਹ ਦੇ ਫਾਇਦੇ ਆ ਕਿ ਨੁਕਸਾਨ ਆ ਜੀ?
ਫਾਇਦੇ ਹੀ ਆ ਜੀ।
ਅੱਛਾ, ਨੁਕਸਾਨ ਤਾਂ ਨਹੀਂ ਕੋਈ ਤਾਂ ਗਾਹਕ ਗੂਹਕ ਘੱਟ ਆਉਂਦਾ ਹੋਵੇ?
ਨਹੀਂ ਨਹੀਂ, ਚਲੋ ਗਾਹਕ ਨਾ ਤਾਂ ਚਲੋ ਘੱਟ ਵੀ ਹੋਵੇ, ਉਹ ਦੂਜੇ ਨਾਲ ਆ ਜਾਂਦਾ ਹੈ, ਪਰ ਫਾਇਦਾ ਹੁਣ ਇਹੀ ਆ ਕਿ ਮੰਨ ਲਓ ਇਹਦਾ ਮੰਨ ਲਓ ਧੁੰਦ ਧੁੰਦ ਪਈ ਆ, ਸਾਫ਼ ਹੋ ਜੂਗੀ, ਮੀਂਹ ਪੈਣ ਨਾਲ ਗਲੇ ਗੁਲੇ ਜਿਹੜਾ ਸਾਫ਼ ਹੋ ਜੂਗੇ।
ਮਤਲਬ ਜਿੱਦਾਂ ਵਾਤਾਵਰਨ ਜਿਹੜਾ ਧੁੰਦਲਾ ਸੀ ਨਾ।
ਜਿੱਦਾਂ ਜਿਹੜੀ ਠਾਰ ਜੀ ਹੱਥਾਂ ਪੈਰਾਂ ਠੰਡ ਠੁੰਡ ਜ਼ਿਆਦਾ ਲੱਗਦੀ ਸੀ, ਉਹ ਮਤਲਬ ਸਹੀ ਹੋ ਜੂਗੀ।
ਮਤਲਬ ਫਾਇਦਾ ਹੋ ਜਾਣਾ।
ਸਹੀ, ਮਤਲਬ ਸੁੱਕੀ ਠੰਡ ਸੀ, ਹੁਣ ਸਹੀ ਹੋ ਜੂਗੀ, ਜਿੱਦਾਂ ਲੋਕੀ ਜ਼ਿਆਦਾ ਬਿਮਾਰ ਹੁੰਦੇ ਸੀ ਹੁਣ।
ਜਿੱਦਾਂ ਜਦੋਂ ਮੀਂਹ ਪੈਂਦਾ ਹੈ, ਕਿਸਾਨ ਦਾ ਫਾਇਦਾ ਹੋ ਜਾਂਦਾ ਵੀ ਫਸਲ ਨੂੰ ਘੇ ਵਾਂਗੂ ਲੱਗਦਾ। ਵੀ ਜਦੋਂ ਮੀਂਹ ਪੈਂਦਾ, ਦੁਕਾਨਦਾਰ ਦੇ ਵੀ ਗਾਹਕਾਂ ਦਾ ਫਰਕ ਪੈਂਦਾ, ਵੱਧ ਆਉਂਦੇ ਆ।
ਪੈਂਦਾ ਤਾਂ ਹੈਗਾ ਫਰਕ, ਪਰ ਚਲੋ ਜਦੋਂ ਮੀਂਹ ਹਟ ਜਾਂਦਾ, ਉਹ ਉਸ ਵੇਲੇ ਆ ਜਾਂਦਾ ਗਾਹਕ। ਹੁਣ ਘਰਾਂ ਮੀਂਹ ਤੋਂ ਕੋਈ ਵੀ ਨਹੀਂ ਨਿਕਲ ਸਕਦਾ। ਹੁਣ ਅਸੀਂ ਵੀ ਨਹੀਂ ਸ਼ਹਿਰ ਜਾਂਦੇ ਜੋ ਮੀਂਹ ਪੈਂਦਾ ਹੋਵੇ, ਕਹੀ ਦਾ ਤਾਂ ਕੱਲ੍ਹ ਲਿਆਵਾਂਗੇ ਜਾ ਕੇ ਸਮਾਨ।
ਠੀਕ ਹੈ।
ਜਿਹਨੇ ਲੈਣਾ ਉਹ ਫਿਰ ਲੈ ਹੀ ਲੈਂਦਾ।
ਆ ਜਿਹੜੀ ਚੀਜ਼ ਲੈਣੀ ਆ ਉਹ ਤਾਂ ਲੈਣੀ ਆ ਨਾ।
ਬਾਕੀ ਜਿਹੜੀ ਜ਼ਰੂਰੀ
ਮਤਲਬ ਮੀਂਹ ਪੈਣਾ ਜ਼ਰੂਰੀ ਆ ਤੁਹਾਡੇ ਕਹਿਣ ਦਾ ਭਾਵ।
ਜ਼ਰੂਰੀ ਸੀ ਮੀਂਹ ਪੈਣਾ।
ਆ ਦੇਖ ਲਓ ਜੀ, ਇਹਨਾਂ ਨੇ ਕਿਹਾ ਵੀ ਮੀਂਹ ਪੈਣਾ ਜ਼ਰੂਰੀ ਆ। ਇੱਕ ਆਹ ਬੰਦਾ ਮੈਨੂੰ ਰਾਹ 'ਚ ਮਿਲਿਆ ਸੀ ਜਿਹਨੇ ਨੁਕਸਾਨ ਹੀ ਗਿਣਾਏ ਮੀਂਹ ਦੇ। ਇਹ ਦੇਖ ਲਓ ਚੰਗੀ ਤਰ੍ਹਾਂ, ਆਹ ਬੰਦਾ ਨੁਕਸਾਨ ਹੀ ਕਰਾਉਂਦਾ। ਕਹਿੰਦਾ ਯਾਰ ਸਾਡੀ ਛੁੱਟੀ ਮਾਰੀ ਗਈ। ਇਹਨੂੰ ਬਸ ਛੁੱਟੀ ਨਾਲ ਮਤਲਬ ਆ, ਕਹਿੰਦਾ ਮੇਰੀ ਛੁੱਟੀ ਮਾਰੀ ਗਈ, ਮੈਂ ਧੁੱਪੇ ਬਹਿਣਾ ਸੀ। ਪਤੰਗ ਤਾਂ ਨਹੀਂ ਚੜਾਉਣੇ ਸੀ?
ਪਤੰਗ ਵੀ ਚੜਾਉਣੇ ਯਾਰ। ਹੁਣ ਠੰਡ ਚ ਬੰਦਾ ਕਿਹੜਾ ਚੜਾਵੇ ਐਡੀ ਠੰਡ 'ਚ ਪਤੰਗ ਵੀ।
ਪਤੰਗ ਗਿੱਲੇ ਹੋ ਜਾਣੇ ਨਾ।
ਪਤੰਗ ਗਿੱਲੇ ਹੋ ਜਾਣੇ।
ਨਹੀਂ, ਆਹ ਦੇਖ ਲਓ ਕਿੰਨੇ ਨੁਕਸਾਨ ਹੋ ਗਏ ਹਨਾ ਮੀਂਹ ਦੇ। ਆ ਦੇਖ ਲਓ ਜੀ, ਆ ਕਣਕਾਂ ਦੇ ਰੰਗ ਜਿਹੜੇ ਮੀਂਹ ਦੇ ਨਾਲ ਨਾਲ ਹੀ ਬਦਲਣ ਲੱਗ ਪਏ। ਅਜੇ ਕੱਲ੍ਹ ਹੀ ਮੀਂਹ ਪਿਆ ਆ, ਰਾਤੀਂ ਪਿਆ ਨਾ, ਸਵੇਰੇ ਤੜਕੇ ਜੇ ਪਿਆ। ਤੇ ਆ ਦੇਖ ਲਓ ਨਾਲ ਹੀ ਮੀਂਹ ਦਾ ਹਰੇਕ ਚੀਜ਼ ਨੂੰ ਫਾਇਦਾ ਹੀ ਆ ਜੀ। ਚਲੋ ਕੁਛ ਵੀਰਾਂ ਨੇ ਆਪਣੇ ਵਿਚਾਰ ਵੀ ਰੱਖੇ ਆ ਵੀ ਮੀਂਹ ਦੇ ਨਾਲ ਇਦਾਂ ਹੋਇਆ, ਐਂ ਹੋਇਆ। ਇੱਕ ਦੋ ਬੰਦਿਆਂ ਨੇ ਚਲੋ ਰੱਖੇ ਆ ਆਪਣੇ, ਪਰ ਮੀਂਹ ਦਾ ਹਰੇਕ ਚੀਜ਼ ਨੂੰ ਫਾਇਦਾ ਆ, ਕਿਉਂਕਿ ਜਦੋਂ ਮੀਂਹ ਪੈਂਦਾ ਨਾ ਉਦੋਂ ਕਈ ਜੀਵ ਜੰਤਾਂ ਦੀ ਜਿਹੜੀ ਜਨਮ ਹੋਣਾ ਹੁੰਦਾ ਤੇ ਕਈ ਜੀਵ ਜੰਤਾਂ ਦਾ ਖਾਤਮਾ ਹੋਣਾ ਹੁੰਦਾ। ਇਹ ਮਤਲਬ ਕੁਦਰਤ ਦਾ ਵਿਧੀ ਦਾ ਵਿਧਾਨ ਆ, ਜਦੋਂ ਮੀਂਹ ਹੁੰਦਾ ਆ ਉਦੋਂ ਕਈ ਜੂਨੀਆਂ ਜਿਹੜੀਆਂ ਉਤਪਤ ਹੁੰਦੀਆਂ ਹਨ, ਪੈਦਾ ਹੁੰਦੀਆਂ ਤੇ ਕਈਆਂ ਦਾ ਜਿਹੜਾ ਆ ਖਾਤਮਾ ਹੁੰਦਾ ਹੈ ਨਾ। ਇਹ ਜੋ ਵੀ ਪਰਮੇਸ਼ਰ ਦੇ ਰੰਗ ਆ ਤੇ ਉਹ ਆਪਾਂ ਤੁਹਾਨੂੰ ਦਿਖਾਲਦੇ ਆ ਜੀ। ਆ ਇੱਧਰ ਵੀ ਦੇਖੋ, ਆ ਵੀ ਕਣਕ ਇੰਨੀ ਹੈਗੀ ਤੇ ਛੋਟੀ ਆ, ਪਰ ਆ ਦੇਖੋ ਆ ਥੋੜ੍ਹੀ ਸੋਹਣੀ ਜਿਹੀ ਲੱਗਣ ਲੱਗ ਪਈ ਆ ਨਾ। ਮਤਲਬ ਹਰੇਕ ਚੀਜ਼ ਦਾ ਫਾਇਦਾ ਆ। ਚਟਾਲਾ ਜਿਹੜਾ ਆ ਉਹ ਵੀ ਰੁਕਿਆ ਪਿਆ ਸੀ ਤੇ ਹੋਰ ਵੀ ਚੀਜ਼ਾਂ, ਇਕੱਲਾ ਇੱਕ ਕਿਸਾਨ ਨੂੰ ਨਹੀਂ ਇਹਦਾ ਫਾਇਦਾ ਹੈਗਾ। ਮੀਂਹ ਦਾ ਜਿਹੜਾ ਫਾਇਦਾ ਉਹ ਸਾਰੀਆਂ ਚੀਜ਼ਾਂ ਨੂੰ ਆ, ਹਰੇਕ ਨੂੰ ਫਾਇਦਾ ਹੀ ਫਾਇਦਾ ਆ। ਕੋਈ ਨੁਕਸਾਨ ਛੋਟੇ ਮੋਟੇ ਹੋਣਗੇ, ਇੰਨੇ ਕੁ ਤਾਂ ਬੰਦੇ ਨੂੰ ਝੱਲ ਵੀ ਲੈਣੇ ਚਾਹੀਦੇ ਆ। ਦੇਖੋ ਜੀ, ਮੀਂਹ ਪੈ ਰਿਹਾ ਆ ਤੇ ਆ ਤਰਪਾਲਾਂ ਵੀ ਵਿਕਣ ਲੱਗ ਪਈਆਂ ਆ, ਕਿਉਂਕਿ ਕਈਆਂ ਦੇ ਜਿੱਦਾਂ ਭਾਈ ਪਸ਼ੂਆਂ ਨੂੰ
ਵੀਡੀਓ ਬਣਾਉਣੀ ਆ, ਉਹ ਦੁਨੀਆ ਮਾਡਲ ਟਾਊਨ ਚੱਲ ਜਾਇਆ ਕਰ।
ਅੱਛਾ, ਏਦਾਂ ਲੈ ਲਾ।
ਕਹਿੰਦਾ ਵੀਡੀਓ ਬਣਾਉਣੀ ਹੁੰਦੀ ਆ ਤਾਂ ਮਾਡਲ ਟਾਊਨ ਚੱਲ ਜਾਇਆ ਕਰ ਯਾਰ। ਦੇਖ ਲੈ ਬਾਬਾ। ਬਾਬਾ, ਮਾਡਲ ਟਾਊਨ ਕੀ ਆ ਇਦਾਂ ਦਾ?
ਮਾਡਲ ਟਾਊਨ ਮੈਨੂੰ ਲੱਗਦਾ ਇਹਨੇ ਦੁਕਾਨ ਉੱਤੇ ਹੋਰ ਰੱਖੀ ਲੱਗਦੀ ਆ।
ਭਾਜੀ ਹੁਣਾਂ ਦੀ।
ਆਹੋ।
ਉਹ ਪਾਪਾ ਤੇਰਾ ਕੀ ਕਹੀ ਜਾਂਦਾ ਓਏ? ਮਾਮਾ ਸੱਚ।
ਰਾਜੇ ਭਾਈ ਕੋਲ ਜਾ, ਰਾਜੇ ਭਾਈ ਕੋਲ।
ਭਾਈ, ਤੁਹਾਡਾ ਕੋਈ ਵਿਚਾਰ ਹੋਵੇ ਕੋਈ, ਮੰਗੂ ਭਾਜੀ?
ਰਾਜੇ ਭਾਈ ਨੂੰ ਪਤਾ ਜੀ, ਸਾਡਾ ਭਾਈ ਉਸਤਾਦ ਸਾਡੇ ਰਾਜੇ ਭਾਈ ਆ ਜੀ।
ਹੈਂ?
ਰਾਜੇ ਭਾਈ।
ਭਾਈ, ਤੁਹਾਡਾ ਵਿਚਾਰ ਹੋਵੇ ਕੋਈ ਮੀਂਹ ਬਾਰੇ। ਵਧੀਆ ਹੋ ਗਿਆ, ਦਿਲ ਗਾਰਡਨ ਗਾਰਡਨ ਹੋ ਗਿਆ।
ਗਿੱਲਾ ਗਿੱਲਾ ਲੱਗਦਾ।
ਗਿੱਲਾ ਗਿੱਲਾ। ਆਹ ਦੇ ਮੁੰਡੇ ਨੇ ਪੌਂਚੇ ਪੌਂਚੇ ਉਹਦੇ ਟੰਗੇ ਆ।
ਉਹ ਗੋਡਿਆਂ ਦੇ ਤੱਕ ਸਾਡੇ ਪਾਣੀ ਚੱਲਦਾ। ਦੇਖ ਲੈ ਨੀ, ਦੇਖ ਲੈ ਨੀ ਮੰਗੂ ਦੇ ਨਜ਼ਾਰਾ ਚੱਲਦਾ।